ਕੋਠੀਆਂ, ਕਾਰਾਂ ਅਤੇ ਪੈਸਾ, ਇਹ ਸਭ ਚੀਜ਼ਾਂ ਅੱਜ ਹਨ, ਕੱਲ੍ਹ ਨਹੀਂ ਹੋ ਸਕਦੀਆਂ। ਇਹਨਾਂ ਨੂੰ ਦੇਖ ਕੇ ਅਸੀਂ ਕਿਸੇ ਨੂੰ ਅਮੀਰ ਕਹਿ ਦੇਣਾ ਗਲਤ ਨਹੀਂ, ਪਰ ਇਹ ਅਮੀਰੀ ਦੀ ਅਸਲ ਪਹਿਚਾਣ ਨਹੀਂ। ਇਹ ਸਿਰਫ਼ ਸਮੇਂ ਦੇ ਨਾਲ ਮਿਲੀਆਂ ਸਹੂਲਤਾਂ ਹਨ, ਜੋ ਇੱਕ ਦਿਨ ਖ਼ਤਮ ਵੀ ਹੋ ਸਕਦੀਆਂ ਹਨ। ਇਹ ਚੀਜ਼ਾਂ ਮਿੱਟੀ ਨਾਲ ਬਣਦੀਆਂ ਹਨ ਅਤੇ ਆਖ਼ਰ ਮਿੱਟੀ ਵਿੱਚ ਹੀ ਦਬ ਜਾਂਦੀਆਂ ਹਨ। ਜ਼ਿੰਦਗੀ ਵਿੱਚ ਉਹ ਬੰਦਾ ਅਮੀਰ ਹੈ ਜਿਸ ਦਾ ਦਿਲ ਭਰਪੂਰ ਹੈ, ਜਿਸ ਨੂੰ ਆਪਣੇ ਕੋਲ ਜੋ ਹੈ ਉਸ ਦਾ ਸ਼ੁਕਰ ਹੈ, ਜਿਸ ਨੂੰ ਸਭ ਕੁਝ ਮਿਲਣ ਦੀ ਲਾਲਚ ਨਹੀਂ, ਸਗੋਂ ਜੋ ਮਿਲਿਆ ਹੈ ਉਸ ਦੀ ਕਦਰ ਹੈ। ਮਾੜੇ ਸਮੇਂ ਵਿੱਚ ਵੀ ਜਿਹੜਾ ਸ਼ਾਂਤ ਰਹਿ ਸਕਦਾ ਹੈ, ਸਬਰ ਕਰ ਸਕਦਾ ਹੈ, ਉਹ ਬੰਦਾ ਅਸਲ ਅਮੀਰ ਹੈ, ਕਿਉਂਕਿ ਸਬਰ ਉਹੀ ਕਰ ਸਕਦਾ ਹੈ ਜਿਸ ਦਾ ਦਿਲ ਮਜ਼ਬੂਤ ਹੋਵੇ ਅਤੇ ਅੰਦਰ ਰੱਬ ਪ੍ਰਤੀ ਸੱਚੀ ਆਸਥਾ ਹੋਵੇ। ਖੁਸ਼ੀ ਪੈਸੇ ਨਾਲ ਖਰੀਦੀ ਨਹੀਂ ਜਾ ਸਕਦੀ। ਸ਼ਕਤੀ, ਨਾਮ, ਚਮਕ, ਇਹ ਸਭ ਕੁਝ ਬਾਹਰੀ ਹੈ, ਪਰ ਦਿਲ ਦੀ ਸ਼ਾਂਤੀ, ਮਨ ਦੀ ਸਫਾਈ ਤੇ ਰੂਹ ਦੀ ਤਸੱਲੀ, ਇਹਨਾਂ ਨੂੰ ਕੋਈ ਮੋਲ ਨਹੀਂ। ਇਹ ਤਦੋਂ ਮਿਲਦੀ ਹੈ ਜਦੋਂ ਬੰਦਾ ਹਰ ਹਾਲਾਤ ਹਾਲਤ ਵਿੱਚ ਕਹਿ ਸਕੇ, ਜੋ ਰੱਬ ਕਰਦਾ ਹੈ ਚੰਗੇ ਲਈ ਕਰਦਾ ਹੈ। ਘਰ ਵੱਡਾ ਹੋਵੇ ਜਾਂ ਛੋਟਾ, ਕਾਰ ਲੱਖਾਂ ਦੀ ਹੋਵੇ ਜਾਂ ਪੁਰਾਣੀ, ਇਹਨਾਂ ਨਾਲ ਇਨਸਾਨ ਦੀ ਕਦਰ ਨਹੀਂ ਤੈਅ ਹੁੰਦੀ। ਕਦਰ ਉਸ ਇਨਸਾਨ ਦੀ ਹੁੰਦੀ ਹੈ ਜਿਸ ਦੇ ਅੰਦਰ ਪਿਆਰ, ਮਾਫ਼ੀ, ਇੱਜ਼ਤ ਅਤੇ ਦੂਜਿਆਂ ਲਈ ਚੰਗਾ ਸੋਚਣ ਦੀ ਸਮਰੱਥਾ ਹੋਵੇ। ਅਸਲ ਵਿੱਚ ਅਮੀਰੀ ਰੂਹ ਦੀ ਹੁੰਦੀ ਹੈ। ਜਿਸ ਦੇ ਦਿਲ ਵਿੱਚ ਰੱਬ ਵਸਦਾ ਹੈ, ਉਹ ਬੰਦਾ ਕਦੇ ਵੀ ਗਰੀਬ ਨਹੀਂ। ਭਾਵੇਂ ਉਸ ਦੇ ਕੋਲ ਧਨ ਘੱਟ ਹੋਵੇ, ਪਰ ਉਸ ਦੀ ਜ਼ਿੰਦਗੀ ਵਿੱਚ ਸਕੂਨ ਜ਼ਿਆਦਾ ਸਕੂਨ ਜ਼ਿਆਦਾ ਹੋ ਜਾਂਦਾ ਹੈ। ਅਮੀਰ ਉਹ ਨਹੀਂ ਜਿਸ ਕੋਲ ਬਹੁਤ ਕੁਝ ਹੈ, ਅਮੀਰ ਉਹ ਹੈ ਜਿਸ ਦਾ ਦਿਲ ਰੱਜਿਆ ਹੋਇਆ ਹੈ।